ਮੂਸੇ ਵਾਲਾ ਸਾਹਿਬ ਵੀ ਆਪਣਾ ਨਾਂ ਲੈਂਦਾ, ਡਿੰਪੀ ਚੰਦਭਾਨ।
ਹੂੰ ਹੂੰ
ਉਹਨਾਂ ਟਾਈਮਾਂ ਤੋਂ ਉਦੋਂ ਬਾਅਦ ਸ਼ੇਰੇ ਖੁੱਬਣ ਦੀ ਆਪਾਂ ਗੱਲ ਕਰ ਲੈਂਦੇ ਹਾਂ।
ਹੂੰ
ਵੱਡੇ ਵੱਡੇ ਨਾਮਵਰ ਜਿਨ੍ਹਾਂ ਨੂੰ ਆਪਾਂ ਗਰੁੱਪਾਂ 'ਚ ਜਾਂ ਮੀਡੀਆ 'ਚ ਜਾਂ ਆਪਾਂ ਊਂ ਨੋਰਮਲ ਜਿਹੜੇ ਅੱਜ ਕੱਲ੍ਹ ਦੇ ਯੂਥ ਵੀ ਫੋਲੋ ਕਰਦੇ, ਵੈਸੇ ਇਹ ਚੀਜ਼ਾਂ ਚੰਗੀਆਂ ਨੇ।
ਹੂੰ
ਦੇਖੋ ਕਿ ਪੁਰਾਣਾ ਬਹੁਤ ਸੀ ਬੰਦਾ, ਜਿੰਨਾ ਬੰਦਾ ਪੁਰਾਣਾ, ਸੋ ਓਬਵੀਅਸਲੀ ਇੱਕ ਉਹਦਾ ਜਿਹੜਾ ਕੰਮ ਉਹਨੇ ਕੀਤਾ ਸੀ, ਤਾਂ ਹੀ ਕਹਿੰਦੇ ਆ ਵੀ ਆਪਾਂ ਜਦੋਂ ਇਹ ਗੱਲਾਂ ਕਰਦੇ ਆ ਵੀ ਇੱਕ ਚੰਗਾ ਮੈਸੇਜ ਨਹੀਂ ਜਾਂਦਾ।
ਹੂੰ ਹੂੰ
ਪਰ ਉਹਨੇ ਆਪਦੀ ਯਾਰੀ ਦੋਸਤੀ ਜਿਹੜੀ ਨਿਭਾਈ, ਯਾਰੀ ਦੋਸਤੀ ਪਿੱਛੇ ਐਡਾ ਕੰਮ ਕਰਨਾ, ਉਹਨਾਂ ਟਾਈਮਾਂ ਜਵਾਨ ਹੁੰਦੀ ਸੀ ਬੰਦੇ ਦੀ।
ਹੂੰ
ਸੋ ਇਹ ਜਦੋਂ ਲਾ ਲਓ ਵੀ ਮੈਨੂੰ ਲੱਗਦਾ ਵੀ ਵਿਆਹ ਤੋਂ ਬਾਅਦ 5-6 ਮਹੀਨੇ ਹੋਏ ਹੋਣਗੇ ਜਦੋਂ ਇਹ ਹੈਪਨਡ ਹੋ ਜਾਂਦੀ ਆ, ਡਬਲ ਮਰਡਰ ਹੋ ਜਾਂਦਾ ਹੱਥੋਂ ਯਾਰੀ ਦੋਸਤੀ ਪਿੱਛੇ, ਸੋਚਿਆ ਨਹੀਂ ਹੁੰਦਾ ਜੋ ਬੰਦਾ ਕਰ ਬੈਠਦਾ।
ਜੀ ਜੀ।
ਸੋ 10 'ਚ ਆ ਕੇ ਉਮਰ ਕੈਦ ਹੁੰਦੀ ਆ, ਸਾਰੀ ਉਮਰ ਜੇਲ੍ਹਾਂ 'ਚ ਲੰਘ ਗਈ, ਪਿੱਛੋਂ ਪਰਿਵਾਰ, ਸਿਆਣੇ ਜੀਅ ਵੀ ਸਾਡੇ ਇਹਨਾਂ ਚੀਜ਼ਾਂ ਦੇ ਵਿੱਚ ਬਹੁਤ ਨੁਕਸਾਨ ਹੋਇਆ, ਘਾਟਾ ਹੋਇਆ।
ਕਿੰਨਾ ਪੈਸੇ ਦਾ ਨੁਕਸਾਨ ਤੇ ਬੱਚਿਆਂ ਦਾ?
ਪਤਾ ਪੈਸਾ ਤਾਂ ਬਾਈ ਜੀ ਤੁਸੀਂ ਮੰਨ ਲਓ ਕਾਊਂਟ ਆਪਾਂ ਕਰ ਨਹੀਂ ਸਕਦੇ, ਕਿਉਂਕਿ ਜੇ ਅੱਜ ਦੇਖਿਆ ਜਾਵੇ ਪੁਲਿਸ ਦੇ ਵਿੱਚ ਹੀ ਇੱਕ ਬਹੁਤ ਵੱਡਾ ਅਹੁਦਾ ਹੋਣਾ ਸੀ, 100% ਸਪੋਰਟਸ ਕੋਟੇ ਦੇ ਭਰਤੀ ਸੀ, ਤਕੜੇ ਸੀ।
ਹਾਂ, ਡੀਐਸਪੀ ਹੋਣਾ ਸੀ ਉਹਨਾਂ ਨੇ, ਕਿਉਂਕਿ ਉਦੋਂ ਭਰਤੀ ਸੀ ਸਪੋਰਟ ਕੋਟੇ 'ਚ, ਅੱਜ ਡਿਪਟੀ ਸੀਗਾ ਹੁਣ ਅਸ਼ਵਨੀ ਵੀਰ ਨੇ।
ਸੋ ਹਾਂਜੀ,
ਤੇ ਨਾਲ ਜੇ ਗੱਲ ਕਰੀਏ ਅਸ਼ਵਨੀ ਜੀ ਦੀ, ਤਾਂ ਜੇ ਜੇਲ੍ਹਾਂ ਦੇ ਵਿੱਚ ਕੋਈ ਨੌਜਵਾਨ ਚਲੇ ਗਿਆ ਏਰੀਏ 'ਚੋਂ, ਕਿਸੇ ਯਾਰ ਦੋਸਤ ਨੇ ਫੋਨ ਕਰਤਾ ਵੀ ਸਾਡਾ ਬੰਦਾ ਆ, ਉਹਨੂੰ ਵਿਗੜਨ ਨਹੀਂ ਦਿੱਤਾ, ਉਹਨੂੰ ਸੁਧਾਰ ਕੇ ਉਹਨੂੰ ਕਿਹਾ ਵੀ ਆਪਣਾ ਬਾਹਰ ਚੱਲ ਜੀਂ, ਮੁੜ ਕੇ ਸਾਨੂੰ ਫੋਨ ਨਾ ਕਰੀਂ, ਆਪਣੇ ਪਰਿਵਾਰ ਨੂੰ ਦੇਖੀਂ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ podcast talk with Joti Mann. So page ਨੂੰ ਫੋਲੋ ਕਰ ਲਿਓ, ਸਬਸਕ੍ਰਾਈਬ ਕਰ ਲਿਓ ਚੰਗੀਆਂ ਚੰਗੀਆਂ ਵੀਡੀਓ ਲਈ। ਸੋ ਅੱਜ ਸਾਡੇ ਨਾਲ ਨੇ ਪਿੰਦੂ ਕਰੀਮਪੁਰ, ਜਿਹੜੇ ਕਿ ਨਵੇਂ ਸ਼ਹਿਰ ਬਲਾਚੌਰ ਤੋਂ ਮਸ਼ਹੂਰ, ਜਿਨ੍ਹਾਂ ਦੇ ਬ੍ਰਦਰ ਅਸ਼ਵਨੀ ਸਿੰਘਾਪੁਰ ਨੇ ਬਹੁਤ ਉਮਰ ਜੇਲ੍ਹਾਂ ਦੇ ਵਿੱਚ ਵੱਖ-ਵੱਖ ਨੌਜਵਾਨਾਂ ਨਾਲ ਕੱਟੀਆਂ, ਜਿਨ੍ਹਾਂ ਦੇ ਮੈਂ ਨਾਂ ਲੈਣ ਲੱਗ ਗਿਆ, ਸਾਰੇ ਆਏ ਨੇ ਵੀ ਕਿਸੇ ਨੇ ਨਾਰਾਜ਼ ਹੋਣਾ ਮੇਰਾ ਨਾਂ ਨਹੀਂ ਲਿਆ। ਸੋ ਸਮਝ ਲਓ ਜਿੰਨੇ ਵੀ ਨਾਮਵਰ ਨੇ ਜੇਲ੍ਹਾਂ 'ਚ, ਸਾਰਿਆਂ ਨਾਲ ਜੇਲ੍ਹਾਂ ਕੱਟੀਆਂ। ਸੋ ਅੱਜ ਆਪਾਂ ਇੱਕ ਪੋਜ਼ੀਟਿਵ ਮੈਸੇਜ ਦੇਣਾ ਪਿੰਦੂ ਵੀਰ ਰਾਹੀਂ ਵੀ ਭਾਈ ਜਿਹੜੇ ਅੱਜ ਕੱਲ੍ਹ ਮੈਂ ਦੇਖਦਾ ਹੁੰਦਾ ਪੋਡਕਾਸਟ, ਨੌਜਵਾਨਾਂ ਨੂੰ ਹੋਰ ਹੀ ਪਾਸੇ ਲਾਉਂਦੇ ਫਿਰਦੇ ਨੇ, ਤੇ ਸਾਨੂੰ ਬਹੁਤ ਮੈਸੇਜ ਆਉਂਦੇ ਜੇਬ ਕਤਰਿਆਂ ਦੇ ਵੀ ਸਾਡਾ ਵੀ ਪੋਡਕਾਸਟ ਕਰੋ, ਸਾਡੇ ਨਾਲ ਵੀ ਇੰਟਰਵਿਊ ਕਰੋ। ਮੈਂ ਕਹਿੰਦਾ ਨਹੀਂ, ਅਸੀਂ ਉਹਨਾਂ ਨਾਲ ਹੀ ਕਰਦੇ ਹਾਂ ਜਿਹੜੇ ਕੋਈ ਸਮਾਜ ਨੂੰ ਸੇਧ ਦੇਣ। ਸੋ ਸਾਡੇ ਨਾਲ ਨੇ ਪਿੰਦੂ ਕਰੀਮਪੁਰਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਜਿੰਨੇ ਵੀ ਫਤਿਹ ਮੀਡੀਆ ਨੂੰ ਦੇਖ ਰਹੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਜੇ ਗੱਲ ਕਰੀਏ ਤਾਂ ਅੱਜ ਕੱਲ੍ਹ ਤੁਸੀਂ ਦੇਖਦੇ ਹੋ ਵੀ ਵੱਖ-ਵੱਖ ਬਲੌਗਰ ਕਹਿ ਲਓ, ਅੱਧੇ ਕੱਪੜੇ ਪਾ ਕੇ ਕਹਿ ਲਓ, ਜਾਂ ਅਨਪੜ੍ਹ ਜਿਹੇ ਕਿਸਮ ਦੇ ਲੋਕ ਕਹਿ ਲਓ, ਉਹਨਾਂ ਨੂੰ ਵਿਊ ਬਹੁਤ ਮਿਲਦੇ ਆ।
ਬਦਕਿਸਮਤੀ ਹੈ ਜੀ, ਲੋਕ ਗੰਦਾ ਪਸੰਦ ਕਰਨ ਲੱਗ ਗਏ।
ਕਿ ਸਾਡਾ ਟੇਸਟ ਇਹੋ ਜਿਹਾ ਹੋ ਗਿਆ ਵੀ ਇੱਦਾਂ ਦੇ ਘਰ ਘਰ ਅਨਪੜ੍ਹ ਜੇ ਕੋਈ PhD ਕਰਨ ਦੀ ਲੋੜ ਨਹੀਂ, ਕੋਈ ਪੜ੍ਹਾਈ ਦੀ ਲੋੜ ਨਹੀਂ, ਉਹ ਕਹਿੰਦੇ ਬਸ ਫੋਨ ਲਾਓ, ਕੈਮਰਾ ਲਾਓ ਅਤੇ ਮਾਈਕ ਲਾਓ ਅਤੇ ਆਪਣਾ ਕੰਮ ਖਿੱਚ ਦਿਓ।
ਹਾਂਜੀ, ਉਹਦਾ ਰੀਜ਼ਨ ਹੈ ਮਾਨ ਸਾਹਿਬ, ਤੁਸੀਂ ਪਰਿਵਾਰਕ ਹੋ, ਪਰਿਵਾਰਕ ਬੰਦਾ ਜਿਹੜਾ ਆ ਉਹ ਕਦੇ ਵੀ ਆਪਣਾ ਜ਼ਮੀਰ ਨਹੀਂ ਮਾਰੂ। ਉਹ ਕਹਿੰਦਾ ਵੀ ਵਿਊ ਘੱਟ ਆ ਜਾਣ ਕੋਈ ਮਸਲਾ ਨਹੀਂ, ਪੈਸੇ ਦਾ ਰੌਲਾ ਨਹੀਂ, ਪਰ ਜਦੋਂ ਵੀ ਗੱਲ ਕਰਨੀ ਹੱਕ ਸੱਚ ਦੀ ਕਰਨੀ ਆ, ਜੋ ਕਿ ਲੋਕਾਂ ਨੂੰ ਇੱਕ ਚੰਗਾ ਮੈਸੇਜ ਆਵੇ। ਸਾਡਾ ਜਿਹੜਾ ਆਉਣ ਵਾਲਾ ਯੂਥ ਆ, ਸਾਡੇ ਬੱਚੇ ਆ, ਜੋ ਆਪਾਂ ਉਹਨਾਂ ਲਈ ਬੀਜਾਂਗੇ ਉਹੀ ਵੱਢਾਂਗੇ। ਸੋ ਇਹ ਡਿਪੈਂਡ ਕਰਦਾ ਤੁਹਾਡੇ 'ਤੇ, ਤੁਸੀਂ ਕਿੱਥੇ ਗਰੋ ਕੀਤਾ ਆ, ਕਿਵੇਂ ਪਰਿਵਾਰਕ ਦੀ ਜਿਹੜੀ ਤੁਹਾਡੀ ਪਰਿਵਾਰ ਦੀ ਆਪਣੇ ਸੰਸਕਾਰ ਨੇ, ਤੁਸੀਂ ਉਹਨਾਂ ਨੂੰ ਕੈਰੀ ਕਰਦੇ ਹੋ। ਪਰ ਮੈਨੂੰ ਲੱਗਦਾ ਵੀ ਅੱਜ ਕੱਲ੍ਹ ਤਾਂ ਬੇੜਾ ਹੀ ਗਰਕ ਹੋ ਗਿਆ।
ਸੁਣਨ ਵਾਲੇ ਦੀ ਵੀ ਗਲਤੀ ਹੈ ਮੈਨੂੰ ਲੱਗਦਾ ਵੀ ਜਿਹੜੇ ਆਪਾਂ ਸੁਣਦੇ ਹਾਂ ਉਹਨਾਂ ਨੂੰ ਵੀ ਚਾਹੀਦਾ ਭਾਈ ਚੰਗੀ ਚੀਜ਼ ਸੁਣੋ, ਸੋ ਆਪੇ ਇੱਕ ਚੰਗਾ ਮੈਸੇਜ ਆਊਗਾ।
ਜੇ ਗੱਲ ਕਰੀਏ ਤਾਂ ਅੱਜ ਕੱਲ੍ਹ ਕੋਈ ਪੜ੍ਹ ਕੇ ਕੋਈ ਅਫਸਰ ਬਣਨ ਨੂੰ ਤਿਆਰ ਨਹੀਂ, ਨੌਕਰੀ ਕਰਨ ਨੂੰ ਤਿਆਰ ਨਹੀਂ, ਬਿਜ਼ਨਸਮੈਨ ਬਣਨ ਨੂੰ ਤਿਆਰ ਨਹੀਂ। ਸਿਰਫ ਉਹਨੂੰ ਇਹੀ ਹੈ ਵੀ ਭਾਈ ਨੂਰ ਦੀ ਮੰਮੀ ਕੀ ਕਰਦੀ ਆ, ਸੋਨੂ ਸੀਤੂ ਕੀ ਕਰਦਾ, ਟੋਕਰਾ ਟੀਵੀ ਕੀ ਕਰਦਾ, ਆਪਣੇ ਨੀਟੂ ਸ਼ਟਰਾਂ ਵਾਲਾ ਕੀ ਕਰਦਾ, ਨਛੱਤਰ ਮਿਸਤਰੀ ਕਰਦਾ। ਉਹ ਹਰ ਘਰ ਘਰ ਦੇ ਵਿੱਚ ਬੰਦਾ ਕਹਿੰਦਾ ਕੈਮਰਾ ਮਾਈਕ ਲਿਆਓ ਤੇ ਲੇਡੀਜ਼ ਨੂੰ ਰੋਟੀ ਪਕਾਉਣ ਦੀ ਲੋੜ ਨਹੀਂ, ਤੁਸੀਂ ਵੀ ਨੰਗ ਮਲੰਗ ਕਰੋ।
ਕਿਉਂਕਿ ਸ਼ਾਰਟ ਵੇ ਅਪਣਾ ਲਿਆ ਜੀ ਜਿਹੜਾ ਹੁਣ ਮਾੜਾ, ਜਿਹਨੂੰ ਮੈਂ ਕਹਿੰਦੇ ਵੀ ਹੁਣ ਕੁਛ ਕਰਨ ਦੀ ਲੋੜ ਨਹੀਂ ਦਿਹਾੜੀ ਟੱਪੇ ਦੀ, ਤੁਸੀਂ ਬਸ ਆਪਦਾ ਆਪਣਾ ਕੈਮਰਾ ਸੈਟਅਪ ਕਰੋ, ਕੁਛ ਵੀ ਬੋਲੋ, ਤੁਹਾਨੂੰ ਪੈਸੇ ਆਉਂਦੇ ਨੇ। ਸੋ ਇਹ ਚੀਜ਼ ਆ ਵੀ ਜਿਹੜੀ ਇਹ ਚੀਜ਼ਾਂ ਨਾ ਆਪਾਂ ਇੱਕ ਸ਼ਾਰਟ ਵੇ 'ਚ ਦੇਖ ਲੈਂਦੇ ਹਾਂ, ਉਹਦਾ ਇੱਕ ਅਸਰ ਜਿਹੜਾ ਹੋਣਾ ਜਾਂ ਉਹਦੇ ਲਈ ਕੀ ਕੌਣ ਜ਼ਿੰਮੇਵਾਰ ਆ ਜਾਂ ਸਾਡੇ 'ਤੇ ਕੀ, ਸਾਡੇ ਪਰਿਵਾਰ 'ਤੇ ਕੀ ਅਸਰ ਹੋਊਗਾ, ਉਹ ਰਿਜ਼ਲਟ ਨਹੀਂ ਆਪਾਂ ਦੇਖਦੇ। ਇੱਕ ਚੰਨ ਪਲ ਦੀ ਫੋਕੀ ਸ਼ੋਹਰਤ, ਕੱਪੜਾ ਲੱਤਾ, ਉਹ ਸਿਰਫ ਦੇਖ ਕੇ ਉੱਧਰ ਨੂੰ ਤੁਰ ਪੈਂਦੇ।
ਜੀ ਜੇ ਗੱਲ ਕਰੀਏ ਜਿੰਨੇ ਵੀ ਜੇਲ੍ਹਾਂ 'ਚ ਨੌਜਵਾਨ ਗਏ ਨੇ, ਜਿਨ੍ਹਾਂ ਨੂੰ ਬਾਅਦ 'ਚੋਂ ਗੈਂਗਸਟਰ ਦਾ ਨਾਮ ਲੈ ਦਈਏ, ਜੇ ਆਪਾਂ ਗੱਲ ਕਰੀਏ ਅਸ਼ਵਨੀ ਸਿੰਘਾਪੁਰ ਵੀਰ ਦੀ, ਸੋ ਪੁਲਿਸ ਦੀ ਨੌਕਰੀ ਕਰਦੇ ਸੀਗੇ, ਪੜ੍ਹ ਲਿਖ ਕੇ ਨੌਕਰੀ ਲਈ, ਕੋਈ ਇਹ ਨਹੀਂ ਵੀ ਕੋਈ ਬਾਪ ਅਫਸਰ ਸੀਗਾ ਤਾਂ ਪੁੱਤ ਬਣ ਗਿਆ।
ਹਾਂਜੀ ਜੀ ਜੀ ਜੀ।
ਤੇ ਕੀ ਅਜਿਹਾ ਮੋੜ ਆਇਆ ਵੀ ਇੱਕ ਪੁਲਿਸ ਵਾਲੇ ਬੰਦੇ ਨੂੰ ਜੇਲ੍ਹ ਜਾਣਾ ਪੈ ਗਿਆ?
ਪਹਿਲਾਂ ਤਾਂ ਮਾਨ ਸਾਹਿਬ ਬਹੁਤ ਪਹਿਲਾਂ ਵੀ ਮੀਡੀਆ ਦੇ ਵਿੱਚ ਜਿਵੇਂ ਮਿੱਤਰ ਸੱਜਣਾ ਨੇ ਕਿਹਾ ਵੀ ਯਾਰ ਕਰੋ, ਬਾਈ ਨਾਲ ਵੀ ਗੱਲ ਹੋਈ। ਸੋ ਆਪਾਂ ਇਸ ਚੀਜ਼ ਤੋਂ ਤਾਂ ਚੱਲਦੇ ਹਾਂ ਵੀ ਇਹ ਇੱਕ ਚੰਗਾ ਮੈਸੇਜ ਨਹੀਂ। ਸੋ ਜਦੋਂ ਵੀ ਭਾਈ ਨਾਲ ਗੱਲ ਹੁੰਦੀ ਸੀ ਉਹਨਾਂ ਨੇ ਵੀ ਇਹੀ ਕਿਹਾ ਵੀ ਯਾਰ ਆਪਾਂ 16-17 ਸਾਲ ਠੀਕ ਹੈ ਯਾਰੀ ਦੋਸਤੀ ਪਿੱਛੇ ਦਿੱਤੇ, ਯਾਰ ਦੋਸਤ ਕਰਕੇ ਸਾਨੂੰ ਇਹ ਕੰਮ ਹੋਇਆ ਜਿਹੜਾ ਹੋਇਆ, ਯਾਰੀ ਦੋਸਤੀ ਨਿਭਾਈ।
ਕੀ ਅਜਿਹਾ ਹੋ ਗਿਆ ਵੀ ਕੀ ਜਿਹੜਾ ਵੀ ਨਾ ਕਰ ਹੀ ਨਹੀਂ ਸਕੇ?
ਹਾਂਜੀ, ਜਵਾਨਾਂ ਹੁੰਦੀਆਂ ਸੀ ਜੀ ਉਦੋਂ। ਜੇ ਚੱਲ ਜੀ ਆਪਾਂ ਪਿੱਛੇ 2007-8 ਦੀ ਗੱਲ ਕਰਦੇ ਹਾਂ, ਮੈਨੂੰ ਲੱਗਦਾ ਲਗਭਗ ਬਹੁਤ ਸਾਲ ਹੋ ਗਏ,
ਕਿੰਨਾ ਸਮਾਂ ਲਾਤਾ ਅੰਦਰ ਜੀ?
15 ਤੋਂ 16 ਸਾਲ।
ਸੋ ਜੇ ਮੈਂ ਗੱਲ ਕਰਾਂ ਅਸ਼ਵਨੀ ਸਿੰਘਾਪੁਰ ਜੀ ਤੇ ਪੂਰੀ ਜੇਲ੍ਹ ਦੇ ਉੱਤੇ ਇੱਕ ਕਿਤਾਬ ਲਿਖ ਸਕਦੇ ਆ, ਪਰ ਉਹਨਾਂ ਨੇ ਕਦੇ ਵੀ ਕਿਸੇ ਮੀਡੀਆ ਨੂੰ, ਕਿਉਂਕਿ ਉਹਨਾਂ ਦਾ ਆਪਣਾ ਘਰ ਦਾ ਚੈਨਲ ਆ ਫਤਿਹ ਮੀਡੀਆ 5, ਜਦੋਂ ਮਰਜ਼ੀ ਕਰ ਲੈਣ, ਪਰ ਉਹ ਕਹਿੰਦੇ ਨਹੀਂ ਮਾਨ ਸਾਹਿਬ ਵੀ ਮੈਂ ਕੀ ਦੱਸੂਗਾ ਨੌਜਵਾਨਾਂ ਨੂੰ ਵੀ ਇੱਕ ਨੌਕਰੀ ਕਰਦਾ ਬੰਦਾ ਇੱਕ ਯਾਰੀ ਦੋਸਤੀ ਦੀ ਖਾਤਰ ਕਹਿੰਦਾ ਮੈਂ ਲੱਤ ਲਈ। ਜੇ ਮੈਂ ਯਾਰੀ ਦੋਸਤੀ ਦੀ ਗੱਲ ਕਰਦਾ ਉਹ ਵੀ ਕਹਿੰਦੇ ਜ਼ਬਾਨ ਕੋਈ ਕੋਈ ਪਕਾਉਂਦਾ ਵਾ, ਵੀ ਉਹਦੇ ਬਾਰੇ ਨਹੀਂ ਬੋਲ ਸਕਦਾ। ਜੇ ਮੈਂ ਨੌਕਰੀ ਦੀ ਗੱਲ ਕਰਾਂ ਉਹ ਵੀ ਮੈਂ ਪੜ੍ਹ ਲਿਖ ਕੇ ਨੌਕਰੀ ਲਈ ਸੀ ਵੀ। ਤੇ ਇਸ ਚੱਕਰਾਂ ਦੇ ਵਿੱਚ ਜੇਲ੍ਹ ਤੋਂ ਬਾਹਰ ਕਿੰਨੇ ਸਾਲ ਅੰਦਰ ਲਾ ਤੇ ਬੱਚਿਆਂ ਤੋਂ ਕਿੰਨੇ ਦੂਰ ਰਹੇ?
ਬਾਈ ਜੀ ਜਿਹੜਾ ਨਾ ਮੂਸੇ ਵਾਲਾ ਸਾਹਿਬ ਵੀ ਆਪਣਾ ਨਾਂ ਲੈਂਦਾ, ਡਿੰਪੀ ਚੰਦ ਭਾਣ, ਉਹਨਾਂ ਟਾਈਮਾਂ ਤੋਂ ਉਦੋਂ ਬਾਅਦ ਸ਼ੇਰੇ ਖੁੱਬਣ ਦੀ ਆਪਾਂ ਗੱਲ ਕਰ ਲੈਂਦੇ ਹਾਂ, ਵੱਡੇ ਵੱਡੇ ਨਾਮਵਾਰ ਜਿਨ੍ਹਾਂ ਨੂੰ ਆਪਾਂ ਗਰੁੱਪਾਂ 'ਚ ਜਾਂ ਮੀਡੀਆ 'ਚ ਜਾਂ ਆਪਾਂ ਊਂ ਨੋਰਮਲ ਜਿਹੜੇ ਅੱਜ ਕੱਲ੍ਹ ਦੇ ਯੂਥ ਵੀ ਫੋਲੋ ਕਰਦੇ, ਵੈਸੇ ਆਪਾਂ ਆਪ ਕਹਿੰਦੇ ਆ ਵੀ ਚੰਗੀਆਂ ਚੀਜ਼ਾਂ ਦੇਖੋ, ਹਾਂ ਜਿਹੜੀਆਂ ਚੀਜ਼ਾਂ ਚੰਗੀਆਂ ਨੇ ਦੇਖੋ, ਕਿਉਂ ਪੁਰਾਣਾ ਬਹੁਤ ਸੀ ਬੰਦਾ, ਜਿੰਨਾ ਬੰਦਾ ਪੁਰਾਣਾ ਸੋ ਓਬਵੀਅਸਲੀ ਇੱਕ ਉਹਦਾ ਜਿਹੜਾ ਕੰਮ ਉਹਨੇ ਕੀਤਾ ਸੀ, ਤਾਂ ਹੀ ਕਹਿੰਦੇ ਆ ਵੀ ਆਪਾਂ ਜਦੋਂ ਇਹ ਗੱਲਾਂ ਕਰਦੇ ਹਾਂ ਵੀ ਇੱਕ ਚੰਗਾ ਮੈਸੇਜ ਨਹੀਂ ਜਾਂਦਾ।
ਹੂੰ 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 ਕਹਿੰਦੇ ਹੰਸਾਰੀ ਵੀ ਫੋਨ ਕਰ ਦਿੰਦੇ ਅਸ਼ਵਨੀ ਸਿੰਘਾਪੁਰ ਨੂੰ। ਹੂੰ ਹੂੰ
ਪਰ ਉਹਨੇ ਆਪਦੀ ਯਾਰੀ ਦੋਸਤੀ ਜਿਹੜੀ ਨਿਭਾਈ, ਯਾਰੀ ਦੋਸਤੀ ਪਿੱਛੇ ਐਡਾ ਕੰਮ ਕਰਨਾ, ਉਹਨਾਂ ਟਾਈਮਾਂ ਜਵਾਨ ਹੁੰਦੀ ਸੀ ਬੰਦੇ ਦੀ।
ਹੂੰ
ਸੋ ਇਹ ਜਦੋਂ ਲਾ ਲਓ ਵੀ ਮੈਨੂੰ ਲੱਗਦਾ ਵੀ ਵਿਆਹ ਤੋਂ ਬਾਅਦ 5-6 ਮਹੀਨੇ ਹੋਏ ਹੋਣਗੇ ਜਦੋਂ ਇਹ ਹੈਪਨਡ ਹੋ ਜਾਂਦੀ ਆ, ਡਬਲ ਮਰਡਰ ਹੋ ਜਾਂਦਾ ਹੱਥੋਂ ਯਾਰੀ ਦੋਸਤੀ ਪਿੱਛੇ, ਸੋਚਿਆ ਨਹੀਂ ਹੁੰਦਾ ਜੋ ਬੰਦਾ ਕਰ ਬੈਠਦਾ।
ਜੀ ਜੀ।
ਸੋ 10 'ਚ ਆ ਕੇ ਉਮਰ ਕੈਦ ਹੁੰਦੀ ਆ, ਸਾਰੀ ਉਮਰ ਜੇਲ੍ਹਾਂ 'ਚ ਲੰਘ ਗਈ, ਪਿੱਛੋਂ ਪਰਿਵਾਰ, ਸਿਆਣੇ ਜੀਅ ਵੀ ਸਾਡੇ ਇਹਨਾਂ ਚੀਜ਼ਾਂ ਦੇ ਵਿੱਚ ਬਹੁਤ ਨੁਕਸਾਨ ਹੋਇਆ, ਘਾਟਾ ਹੋਇਆ ਤੁਹਾਡਾ।
ਕਿੰਨਾ ਪੈਸੇ ਦਾ ਨੁਕਸਾਨ ਤੇ ਬੱਚਿਆਂ ਦਾ?
ਪੈਸਾ ਤਾਂ ਬਾਈ ਜੀ ਤੁਸੀਂ ਮੰਨ ਲਓ ਕਾਊਂਟ ਆਪਾਂ ਕਰ ਨਹੀਂ ਸਕਦੇ, ਕਿਉਂਕਿ ਜੇ ਅੱਜ ਦੇਖਿਆ ਜਾਵੇ ਪੁਲਿਸ ਦੇ ਵਿੱਚ ਹੀ ਇੱਕ ਬਹੁਤ ਵੱਡਾ ਅਹੁਦਾ ਹੋਣਾ ਸੀ, 100% ਸਪੋਰਟਸ ਕੋਟੇ ਦੇ ਭਰਤੀ ਸੀ, ਤਕੜੇ ਸੀ।
ਆ ਡੀਐਸਪੀ ਹੋਣਾ ਸੀ ਉਹਨਾਂ ਨੇ, ਕਿਉਂਕਿ ਉਦੋਂ ਭਰਤੀ ਸੀ ਸਪੋਰਟ ਕੋਟੇ 'ਚ, ਅੱਜ ਡਿਪਟੀ ਸੀਗਾ ਹੁਣ ਅਸ਼ਵਨੀ ਵੀਰ ਨੇ।
ਸੋ ਹਾਂਜੀ,
ਤੇ ਨਾਲ ਜੇ ਗੱਲ ਕਰੀਏ ਅਸ਼ਵਨੀ ਜੀ ਦੀ, ਤਾਂ ਜੇ ਜੇਲ੍ਹਾਂ ਦੇ ਵਿੱਚ ਕੋਈ ਨੌਜਵਾਨ ਚਲੇ ਗਿਆ ਏਰੀਏ 'ਚੋਂ, ਕਿਸੇ ਯਾਰ ਦੋਸਤ ਨੇ ਫੋਨ ਕਰਤਾ ਵੀ ਸਾਡਾ ਬੰਦਾ ਆ, ਉਹਨੂੰ ਵਿਗੜਨ ਨਹੀਂ ਦਿੱਤਾ, ਉਹਨੂੰ ਸੁਧਾਰ ਕੇ ਉਹਨੂੰ ਕਿਹਾ ਵੀ ਆਪਣਾ ਬਾਹਰ ਚੱਲ ਜੀ, ਮੁੜ ਕੇ ਸਾਨੂੰ ਫੋਨ ਨਾ ਕਰੀ, ਆਪਣੇ ਪਰਿਵਾਰ ਨੂੰ ਦੇਖੀ। ਇਹ ਕਿਉਂ ਇੱਦਾਂ ਕਰਦੇ ਸੀ?
ਮੈਨੂੰ ਲੱਗਦਾ ਪੰਜਾਬ ਦੇ ਵਿੱਚ ਜੀ ਪੰਜ ਚਾਰ ਕੈਦੀਆਂ ਦੇ ਵਿੱਚੋਂ ਨਾਂ ਆਉਂਦਾ ਉਹਨਾਂ ਦਾ ਜਿਨ੍ਹਾਂ ਨੇ ਬਹੁਤ ਸਾਰੀ ਸਭ ਤੋਂ ਵੱਧ ਛੁੱਟੀ ਕੱਟੀ ਆ।
ਹੂੰ
ਉਹਦਾ ਰੀਜ਼ਨ ਇੱਕ ਇਹੀ ਸੀ ਵੀ ਜਿਹੜਾ ਇੱਕ ਜੇਲ੍ਹ ਦੇ ਵਿੱਚ ਚੰਗਾ ਬਿਹੇਵੀਅਰ ਲੋਕਾਂ ਦੇ ਨਾਲ, ਸੋ ਪ੍ਰਸ਼ਾਸਨ ਨਾਲ ਤਾਂ ਓਬਵੀਅਸਲੀ ਹੁੰਦਾ, ਕਿਉਂਕਿ ਰਿਜ਼ਲਟ ਦੇਖਿਆ ਹੋਇਆ ਸੀ, ਪਤਾ ਲੱਗ ਗਿਆ ਸੀ ਵੀ ਇਹ ਕੰਮ ਹੋ ਗਿਆ, ਪਰ ਉਹਨੂੰ ਅੱਗੇ ਕਿਵੇਂ ਸੁਧਾਰਨਾ, ਹੁਣ ਆਪਸ਼ਨ ਕੋਈ ਨਹੀਂ ਸੀ।
ਹੂੰ
ਜਦੋਂ ਜੱਜ ਸਾਹਿਬ ਨੇ ਸਜ਼ਾ ਸੁਣਾਤੀ, ਉਮਰ ਤਾਂ ਅੰਦਰ ਕੱਟਣੀ ਪੈਣੀ ਹੈ ਉਹਦੇ।
ਕਦੇ ਇਹ ਨਹੀਂ ਹੋਇਆ ਵੀ ਮੈਂ ਅੱਜ ਡਿਪਟੀ ਹੁੰਦਾ, ਯਾਰਾਂ ਦੋਸਤਾਂ ਦੇ ਪਿੱਛੇ ਮੈਂ ਇੰਨੀ ਉਮਰ, ਕਿ ਉਹ ਯਾਰਾਂ ਦੋਸਤਾਂ ਨੇ ਕਦੇ ਬਾਤ ਪੁੱਛੀ?
ਬਾਈ ਜੀ ਯਾਰ ਦੋਸਤ ਦੇਖੋ ਇਹ ਕੰਮ ਕਰ, ਉਹੀ ਕਹਿੰਦਾ ਵੀ ਨਵੇਂ ਮੁੰਡਿਆਂ ਨੂੰ ਵੀ ਕੰਮ ਤਾਂ ਤੁਸੀਂ ਕਹਿੰਦੇ ਵੀ ਚੱਕੋ ਫਲਾਨਾ ਬਾਈ ਸਾਡਾ ਫਲਾਨਾ ਬਾਈ, ਕੋਈ ਨਹੀਂ ਪੁੱਛਦਾ ਵੀਰੇ, ਪਰਿਵਾਰ ਹੀ ਹੁੰਦਾ।
ਸਭ ਤੋਂ ਵੱਧ ਕੌਣ ਨਾਲ ਖੜਦਾ ਤੇ ਕਿਹਨੂੰ ਸਭ ਤੋਂ ਜ਼ਿਆਦਾ ਇਸ ਚੀਜ਼ ਦਾ ਲੱਗਦਾ ਵੀ ਯਾਰ ਇਹ ਮੇਰੇ ਕੋਲ ਚਾਹੀਦਾ ਸੀ?
ਮਗਰ ਪਰਿਵਾਰ ਤੁਹਾਡਾ, ਤੁਹਾਡੇ ਮਾਂ ਬਾਪ, ਮੈਨੂੰ ਲੱਗਦਾ ਉਸ ਤੋਂ ਉੱਪਰ ਤਾਂ ਕੁਛ ਨਹੀਂ।
ਮਾਂ ਬਾਪ ਜੀ, ਕਿਉਂਕਿ
ਤੁਹਾਡੇ ਬੱਚਿਆਂ ਲਈ, ਹੁਣ ਬੇਟੀ ਆ ਉਹਨਾਂ ਦੇ, ਉਹ ਬਾਅਦ ਦੇ ਵਿੱਚ ਜਦੋਂ ਲਾ ਲਓ ਵੀ ਪਹਿਲੀ ਛੁੱਟੀ 3 ਸਾਲ ਬਾਅਦ ਤਾਂ ਆਪਦਾ ਜਵਾਕ ਦੇਖਿਆ ਆ ਕੇ,
ਜੀ। ਤੇ ਨਿਆਣੇ ਨੇ ਨਹੀਂ ਕਦੇ ਕਿਹਾ, ਬੇਟੀ ਨੇ ਵੀ ਪਾਪਾ ਮੇਰੇ ਕੋਲ ਆਓ?
ਉਹ ਮੈਨੂੰ ਲੱਗਦਾ ਵੀ ਬਹੁਤਾ ਸਮਾਂ ਤਾਂ ਉਹਨਾਂ ਨੂੰ ਦੱਸਿਆ ਨਹੀਂ ਗਿਆ, ਇਹੀ ਕਿਹਾ ਵੀ ਉਹ ਪੁਲਿਸ 'ਚ ਨੇ, ਜੋਬ 'ਤੇ ਨੇ।
ਹੂੰ ਹੂੰ
ਸੋ ਪਰ ਜਿਉਂ ਜਿਉਂ ਗਰੋਥ ਕੀਤਾ, ਵੱਡੀ ਹੋਈ, ਪਤਾ ਲੱਗ ਹੀ ਜਾਂਦਾ ਬੱਚਿਆਂ ਨੂੰ।
ਜੀ। ਵੀ ਅੱਜ ਕੱਲ੍ਹ ਪੋਡਕਾਸਟਾਂ ਦੇ ਵਿੱਚ ਬਹੁਤ ਵੱਡੀਆਂ ਵੱਡੀਆਂ ਫੁਕਰੀਆਂ ਦਿਖਾਉਂਦੇ ਆ, ਯੂਥ ਨੂੰ ਗਲਤ ਮੈਸੇਜ ਦਿਖਾਉਂਦੇ ਆ। ਤੇ ਮੈਂ ਉਹਨਾਂ ਨੂੰ ਦੱਸਾਂ ਵੀ ਜਿਹੜੇ ਨੌਜਵਾਨ ਜੇਲ੍ਹਾਂ ਦੇ ਵਿੱਚ ਆ, ਉਹ ਕੋਈ ਮਾਂ ਦੇ ਢਿੱਡੋਂ ਗੈਂਗਸਟਰ ਨਹੀਂ ਬਣੇ, ਉਹਨਾਂ ਨੇ ਇਹ ਲਾਈਨ ਨਹੀਂ ਚੁਣੀ। ਸਾਡੇ ਕਹਿ ਲਓ ਤੁਸੀਂ ਪਿੰਡ ਦੀ ਲਾਗ ਡਾਟ ਲਾ ਲਓ, ਪਿੰਡ ਦੀ ਛੋਟੀ ਜਿਹੀ ਕੋਈ ਵੋਟਾਂ ਤੋਂ, ਇਲੈਕਸ਼ਨ, ਕਾਲਜਾਂ ਦੀ ਪ੍ਰਧਾਨਗੀ ਤੋਂ, ਯਾਰੀਆਂ ਦੋਸਤੀਆਂ ਤੋਂ ਲਾ ਲਓ। ਸੋ ਪਿੰਦੂ ਜੀ, ਮੈਂ ਅਕਸਰ ਗੱਲ ਕਰਦਾ ਹੁੰਦਾ ਵੀ ਤੁਹਾਡਾ ਸਭ ਤੋਂ ਜੇ ਮੈਂ ਕਹਾਂ ਬੈਸਟ ਫਰੈਂਡ ਆ ਤੁਹਾਡੇ ਮਾਤਾ ਪਿਤਾ, ਜਾਂ ਉਸ ਤੋਂ ਬਾਅਦ ਤੁਹਾਡੇ ਭੈਣ ਭਰਾ
ਬਿਲਕੁਲ ਜੀ, ਤੁਹਾਡੇ ਭੈਣ ਭਰਾ, ਤੁਹਾਡੀ ਵਾਈਫ, ਤੁਹਾਡੇ ਬੱਚੇ, ਇਹੀ ਤੁਹਾਡਾ ਇੱਕ ਪਰਿਵਾਰ ਆ।
ਜੀ।
ਸੋ ਇਸ ਤੋਂ ਇਲਾਵਾ ਤਾਂ ਤੁਸੀਂ ਠੀਕ ਆ ਯਾਰੀਆਂ ਦੋਸਤੀਆਂ, ਅਸੀਂ ਵੀ ਯਾਰ ਦੋਸਤਾਂ ਬੈਠੇ ਆ, ਪਰ ਦੇਖੋ ਹਰ ਬੰਦੇ ਦੀ ਇੱਕ ਮਜਬੂਰੀ ਆ।
ਫਿਰ ਤੁਸੀਂ ਕਦੋਂ ਘਰ ਛੱਡਿਆ ਫਿਰ?
ਜਦੋਂ
ਤੁਹਾਨੂੰ ਕਿਉਂ ਬਾਹਰ ਭੇਜਤਾ, ਕੀ ਕਾਰਨ ਵੀ?
2000 ਬਾਈ 9 'ਚ ਕਾਰਨ ਕੁਛ ਤਾਂ ਇਹੀ ਕੁਛ ਕੁ ਪ੍ਰੋਬਲਮ ਆ, ਜਿਵੇਂ ਹੁਣ ਪਰਿਵਾਰ 'ਚ ਇਹੋ ਜਿਹੀ ਚੀਜ਼ ਹੋ ਜੇ, ਉਹ ਕਿਤੇ ਨਾ ਕਿਤੇ ਸਭ 'ਤੇ ਅਸਰ ਪੈਂਦਾ।
ਜੀ।
ਸੋ ਕੁਛ ਸਰਕਮਸਟਾਂਸ ਐਸੇ ਸੀ, ਕੁਛ ਬੰਦੇ ਨੂੰ ਹੁੰਦਾ ਇਹ ਵੀ ਚਲੋ ਜਿਵੇਂ ਇੰਡੀਆ ਤੋਂ ਆਪਾਂ ਬਾਹਰ ਜਾ ਕੇ ਵੀ ਤਰੱਕੀ ਕਰਦੇ ਹਾਂ। 2009 'ਚ ਗਿਆ ਸੀ।
ਦੇਖੋ, ਮੈਂ ਤੁਹਾਡੇ ਵੀਡੀਓ ਦੇਖਦਾ ਹੁੰਦਾ ਵੀ ਆਸਟ੍ਰੇਲੀਆ 'ਚ ਤੁਸੀਂ ਆਏ 2009 'ਚ, ਉੱਥੇ ਵੀ ਤੁਹਾਡੇ ਦੋਸਤ ਬਹੁਤ ਆ, ਪਿੱਛੇ ਜਾ ਕੇ ਆ ਤੁਹਾਨੂੰ ਹੱਥੀਂ ਛਾਵਾਂ ਕੀਤੀਆਂ।
ਹਾਂਜੀ ਜੀ ਜੀ,
ਕੈਨੇਡਾ 'ਚ ਵੀ ਮੈਨੂੰ ਲੱਗਦਾ ਮਾਸਟਰ ਪਿੰਦੂ ਨੂੰ ਕੌਣ ਨਹੀਂ ਜਾਣਦਾ ਹੋਣਾ।
ਮਿੱਤਰਾਂ ਜਿਹਨਾਂ ਨੇ ਨਾਂ ਦੇ ਤਾ ਮਾਸਟਰ, ਟਰੱਕ ਸਿਖਾਉਂਦੇ ਸੀ।
ਤੁਸੀਂ ਉਹੀ ਗੱਲ ਆ, ਦੇਖੋ ਵੀ ਇਹ ਮਾਸਟਰ ਬਹੁਤ ਵੱਡਾ ਰੁਤਬਾ ਜੀ।
ਸੋ ਹਾਂਜੀ
ਮਾਸਟਰ ਦਾ ਮਤਲਬ ਤੁਸੀਂ ਜਿਹਤੋਂ ਸਿੱਖਣ ਜਾਂਦੇ ਹੋ, ਤੇ ਮੈਂ ਤੁਹਾਨੂੰ ਦੇਖਦਾ ਹੁੰਦਾ ਵੀ ਤੁਸੀਂ ਬਹੁਤ ਨੌਜਵਾਨਾਂ ਨੂੰ ਸਿਖਾਉਂਦੇ ਵੀ ਹੋ।
ਹਾਂਜੀ
ਪਿੱਛੇ ਜੇ ਤੁਹਾਨੂੰ ਪਤਾ ਇੱਕ ਲਾਇਸੈਂਸ ਫਰਾਡ ਵਾਲਾ ਕੰਮ ਆਇਆ ਸੀ, ਕਿੰਨਾ ਤੁਸੀਂ ਮੇਰੇ ਰਾਹੀਂ ਰੇਡੀਓ ਤੇ ਲੋਕਾਂ ਨੂੰ ਕਿਹਾ ਭਾਈ ਆ ਲਾਇਸੈਂਸ ਨਾ ਲਓ, ਪੈਸੇ ਦੇ ਕੇ ਲਾਇਸੈਂਸ ਨਾ ਲਓ, ਕੱਲ੍ਹ ਨੂੰ ਤੁਸੀਂ ਫਸ ਸਕਦੇ ਹੋ।
ਹਾਂਜੀ ਹਾਂਜੀ ਹਾਂਜੀ
ਤੇ ਅੱਜ ਉਹ ਤੁਹਾਡੀ ਗੱਲ ਕਹੀ 2 ਸਾਲ ਪਹਿਲਾਂ, ਤੇ ਉਹ ਅੱਜ ਲਾਇਸੈਂਸ ਘਰੇ ਕੈਂਸਲ ਕਰਾ ਕੇ ਬੈਠੇ ਆ।
ਜੀ। ਨਹੀਂ, ਉਹ ਜਦੋਂ ਆਪਾਂ ਗੱਲਾਂ ਕਰਦੇ ਸੀ, ਮੈਨੂੰ ਲੱਗਦਾ ਵੀ ਨੈਕਸਟ ਡੇ ਹੀ ਬੰਦੇ ਬਹੁਤ ਇਹੋ ਜਿਹੇ ਹੁੰਦੇ ਸੀ ਜਿਹੜੇ ਕਹਿੰਦੇ ਸੀ ਵੀ ਬਾਈ ਪੈਸੇ ਦੇ ਕੇ ਵੀ ਕੰਮ ਕਰਾਉਣਾ।
ਹੂੰ ਹੂੰ
ਸੋ ਅਸਰ ਤਾਂ ਇਹਨਾਂ ਚੀਜ਼ਾਂ ਦਾ ਕੋਈ ਨਹੀਂ।
ਇੱਕ ਦੋ ਤਾਂ ਮੇਰੇ ਨੋਨ ਸੀ, ਮੈਂ ਪਿੰਦੂ ਭਾ ਨੂੰ ਕਿਹਾ ਮੈਂ ਪੈਸੇ ਫੜ ਕੇ ਰੱਖ ਲੈ ਇਹਨਾਂ ਤੋਂ, ਇਹਨਾਂ ਨੂੰ ਦੱਸੀ ਨਾ ਵੀ ਅੱਗੇ ਦਿੱਤੇ ਨਹੀਂ ਗੇ। ਮੈਂ ਕਿਹਾ ਕਿਉਂਕਿ ਇਹਨਾਂ ਦੇ ਮਨ ਦੇ ਵਿੱਚ ਵਹਿਮ ਪਿਆ ਹੋਇਆ ਵੀ ਫਲਾਨਾ ਪੈਸੇ ਦੇ ਕੇ ਪਾਸ ਹੋ ਗਿਆ, ਢਮਕਾਨਾ ਪੈਸੇ ਦੇ ਕੇ ਪਾਸ ਹੋ ਗਿਆ। ਅਜਿਹਾ ਕੁਛ ਨਹੀਂ। ਮੈਂ ਕਿਹਾ ਇਹਨਾਂ ਨੂੰ ਸਕੂਲਾਂ ਵਾਲੇ ਇਹਨਾਂ ਦੇ ਪੈਸੇ ਭੋਲੇ ਭਾਲੇ ਬੱਚਿਆਂ ਦੇ ਖਾਈ ਜਾਂਦੇ, ਇਦਾਂ ਹੀ ਹੋਇਆ ਤੇ ਉਹ ਬੱਚੇ ਦੇਖੋ ਆਪੇ ਪਾਸ ਹੋ ਗਏ।
ਬਾਈ ਜੀ, ਸਾਡੇ ਨਾ ਸਕੂਲ ਜਿੱਥੇ ਮੈਂ ਜੌਬ ਕਰਦਾ, MD truck driving school ਆ, ਸਿਮਰਨ ਮਾਨ ਤੇ ਦੂਰ, ਮੈਨੂੰ ਲੱਗਦਾ ਵੀ ਇੱਕ ਵੀ ਬੱਚਾ ਨਹੀਂ ਕੋਈ ਜਿਹੜਾ ਇੱਦਾਂ ਪਾਸ ਹੋਇਆ ਜਾਂ ਜਿਹਦਾ ਲਾਇਸੈਂਸ ਹੁਣ ਜ਼ਬਤ ਹੋਇਆ, ਪਹਿਲੀ ਗੱਲ।
ਹੂੰ ਹੂੰ
ਦੂਜੀ ਗੱਲ, ਮੇਰੇ ਥਰੂ ਪਤਾ ਨਹੀਂ ਕਿੰਨਾ ਸਟੂਡੈਂਟ ਉੱਥੇ ਆਇਆ, ਤੁਸੀਂ ਵੀ ਆਪਣੇ ਮਿੱਤਰ ਸੱਜਣ ਸਾਰੇ ਭੇਜਦੇ ਸੀ, ਉਹ ਸਕੂਲ ਦੇ ਓਨਰ ਵੀ ਸੁਣਦੇ ਹੋਣਗੇ।
ਹੂੰ ਜੀ ਜੀ
ਇੱਕ ਕਿਸੇ ਸਟੂਡੈਂਟ ਤੋਂ, ਇੱਕ ਨਵੇਂ ਬੱਚੇ ਤੋਂ $500 ਜਾਂ $400 ਰੇਟ ਚੱਲਦਾ ਹੁੰਦਾ ਸੀ। ਉਹਨਾਂ ਨੂੰ ਕਹਿਣਾ ਵੀ ਬੰਦੇ ਨੂੰ ਛੱਡ ਦਿਓ, ਮੁੰਡੇ ਨੂੰ ਛੱਡ ਦਿਓ ਇਹਨੂੰ, ਵੀ ਸਾਨੂੰ ਲੋੜ ਨਹੀਂ।
ਹੂੰ
ਸੋ ਬੰਦੇ ਵੀ ਓਨਰ ਵੀ ਸੁਣਦੇ ਹੋਣਗੇ ਵੀ ਕਿਸੇ ਤੋਂ ਪੰਜੀ ਨਹੀਂ ਲਈ।
ਜੀ।
ਯਾਰੀ ਦੋਸਤੀ ਆਪਣੇ ਛੋਟੇ ਭੈਣ ਭਰਾ ਇਹਨਾਂ ਦਾ ਵੀ ਜ਼ਿਆਦਾ ਨਾ ਜੀ ਨਾ, ਇੱਕ ਪੰਜੀ ਕਮਿਸ਼ਨ ਹੀ ਲਿਆ, 2 ਸਾਲ ਕੰਮ ਕੀਤਾ, ਕੋਈ ਮਤਲਬ ਨਹੀਂ, ਕੋਈ ਬੰਦਾ ਕਹਿ ਨਹੀਂ ਸਕਦਾ ਵੀ 1 ਰੁਪਿਆ $1 ਵੀ ਲਿਆ ਹੋ
ਨਹੀਂ ਤੇ ਲੋਕ ਕਮਿਸ਼ਨ ਲੈ ਲੈਂਦੇ ਜੀ, ਕਿਉਂਕਿ ਮੈਂ ਜੀ ਜਿਵੇਂ ਹੁਣ ਤੁਸੀਂ ਕਾਰਾਂ ਦਾ ਲਾਇਸੈਂਸ ਦਿੰਦੇ ਹੋ, ਆਪਣੇ ਕੀ ਨਾਮ ਰੱਖਿਆ ਜੀ?
ਜੀ। ਹਾਂਜੀ, ਨਿਊ ਮੈਥਡ ਨੇ ਸਕੂਲ ਪੁਰਾਣਾ, ਆਪਾਂ ਉਹਨਾਂ ਨਾਲ ਜੁਆਇਨ ਕੀਤਾ, ਤੁਹਾਡੇ ਪੁਰਾਣੇ ਬੰਦੇ ਵੀ ਨੇ।
ਠੀਕ ਹੈ ਜੀ, ਨੰਬਰ ਹੀ ਬੋਲ ਦਿਓ ਜੇ ਕਿਸੇ ਨੇ ਲੈਣਾ ਹੋਵੇ ਲਾਇਸੈਂਸ।
ਹਾਂਜੀ, ਮੈਂ ਅਸਲ 'ਚ ਨਾਰਥ ਕਰਦਾ, ਪਰ 4379903895 ਆਪਣਾ ਨੰਬਰ ਆ, 437 990 3895। ਕਈ ਵਾਰ ਗਾਈਡੈਂਸ ਦੀ ਵੀ ਲੋੜ ਪੈ ਜਾਂਦੀ ਆ, ਸੋ ਕਰਦੇ ਹਾਂ।
ਇੱਕ ਤੁਸੀਂ ਬਹੁਤ ਵਧੀਆ ਗੱਲ ਕੀਤੀ ਜਿਹੜੀ ਮੈਨੂੰ ਕਲਿੱਕ ਕੀਤੀ ਵੀ ਜਿਵੇਂ ਕੋਈ ਬੱਚਾ ਲਾਇਸੈਂਸ ਲੈਣਾ ਉਹਦੇ ਕਦੇ ਉਹਨਾਂ ਤੋਂ ਕਮਿਸ਼ਨ ਨਹੀਂ ਲਿਆ, ਕਿਉਂਕਿ ਮਿੱਤਰੋ ਚਾਹੇ ਰੀਅਲ ਸਟੇਟ ਕਰਦੇ ਹੋ, ਚਾਹੇ ਕੋਈ ਵੀ ਕੰਮ ਕਰਦੇ ਹੋ, ਕਮਿਸ਼ਨ ਤੇ ਤੁਸੀਂ ਗੇਮ ਨਹੀਂ ਖੇਡ ਸਕਦੇ।
ਹਾਂਜੀ।
ਕਮਿਸ਼ਨ ਦਾ ਮਤਲਬ ਹੁੰਦਾ